ਅੰਤਰ ਘਰ ਬੰਕੇ ਥਾਨ ਸੁਹਾਇਆ, ਗੁਰਮੁਖੀ ਵਿਰਲੇ ਕਿਨੇ ਥਾਨ ਪਾਇਆ। ਇਤ ਸਾਥ ਨਿਬਹਿ ਸਾਲਾਹੇ ਸੱਚੇ, ਹਰੀ ਸੱਚਾ ਮਨ ਵਸਾਇਂਦਾ।
ਇਹਨਾਂ ਦੇ ਬੰਕੇ ਘਰੇ ਹੋਣ ਤੇ ਉਹ ਤਾਂ ਘਰ ਤਾਂ ਆਪੇ ਸੁਹਾਇਆ ਫਿਰ, ਇਹ ਤਾਂ ਆਪੇ ਸਾਰਾ ਘਰ ਚੰਗਾ ਲੱਗਣਾ। ਇਹ ਕਿਸੇ ਦਾ ਫੌਜ ਚ ਬੱਚਾ ਗਿਆ ਹੋਇਆ, ਉਹ ਘਰ ਆ ਗਿਆ, ਗੋਲੇਬਾਰੀ ਚੋਂ ਬਚ ਕੇ ਆ ਗਿਆ, ਉਹਨਾਂ ਦੇ ਤਾਂ ਘਰ ਖੁਸ਼ੀਆਂ ਹੋਣੀਆਂ ਹੀ ਨੇ। ਇਹ ਬਚ ਕੇ ਚਲਿਆ ਜਾਵੇ ਇੱਥੋਂ, ਇਹ ਮੌਤ ਤੋਂ, ਜਿੱਦਾਂ ਆਪਣੇ ਘਰ ਖੁਸ਼ੀਆਂ ਤਾਂ ਹੋਣੀਆਂ ਹੀ ਨੇ। ਇਹਨਾਂ ਦੇ ਘਰ ਬੰਕੇ ਆ ਜਾਂਦੇ ਨੇ, ਉਹਨਾਂ ਦਾ ਘਰ ਸੁਹਾ ਜਾਂਦਾ।
ਗੁਰਮੁਖੀ ਵਿਰਲੇ ਕਿਨੇ ਥਾਨ ਪਾਇਆ।
ਇਹ ਜਿਹੜੀ ਅਵਸਥਾ ਹੈ, ਥਾਨ ਹੈ, ਜਗ੍ਹਾ ਹੈ, ਉਹ ਇਸ ਘਰ ਦੀ ਕਿਸੇ ਗੁਰਮੁਖ ਵਿਰਲੇ ਨੂੰ ਮਿਲਦੀ ਹੈ। ਵਿਰਲਾ ਕੋਈ ਘਰ ਵੜਦਾ, ਉੱਪੜਦਾ ਇੱਥੋਂ ਬਚ ਕੇ, ਐ ਜੰਮਾ ਮਰਨ ਦੇ ਖੇਡ ਚੋਂ ਬਚ ਕੇ ਕੋਈ ਵਿਰਲਾ ਹੀ ਘਰ ਉੱਪੜਦਾ, ਇਹ ਇੱਥੇ ਹੀ ਕਰੀ ਜਾਂਦਾ।
ਮਨ ਔਰ ਚਿੱਤ ਨੂੰ ਕਿਹਾ ਬੰਕੇ,
ਹਾਂ
ਵੀ ਜਦੋਂ ਮਨ ਤ੍ਰਿਕੁਟੀ ਛੱਡ ਕੇ ਆ ਗਿਆ ਤਾਂ ਥਾਨ ਸੁਹਾਇਆ ਹੈ ਜੀ।
ਹਾਂ, ਤੇ ਦੋਏ ਆ ਗਏ ਨਾ ਘਰ,
ਇੱਕ ਤਾਂ ਪਹਿਲਾਂ ਹੀ ਘਰ ਸੀਗਾ, ਦੂਸਰਾ ਆਇਆ।
ਅੰਦਰ ਨਹੀਂ ਸੱਚਖੰਡ ਦੇ ਬਾਉਂਡਰੀ ਤੇ ਬਾਹਰ ਸੀਗਾ, ਤੇਰਾ ਮੂਹਰੇ ਤਾਂ ਹੀ ਹੈ।
ਠੀਕ ਹੈ, ਇਹ ਦਰ ਤੇ ਸੀਗਾ, ਦੂਸਰਾ ਤ੍ਰਿਕੁਟੀ ਸੀ। ਹਾਂਜੀ, ਤੋਂ ਘਰ ਚ ਆ।
ਹਾਂ, ਤ੍ਰਿਕੁਟੀ ਛੱਡੀ ਆਪਣੇ ਅੰਦਰ ਚਲਿਆ ਗਿਆ, ਸੁਪਨਾ ਦਾ ਬਾਹਰ ਦੇਖਦਾ ਸੀ ਨਾ।
ਠੀਕ ਹੈ, ਜਦੋਂ ਉਹਨੇ ਤ੍ਰਿਕੁਟੀ ਛੱਡੀ ਤਾਂ ਇਹ ਵੀ ਆਪਣੇ ਦਰ ਤੋਂ ਘਰ ਚ ਆ ਗਿਆ। ਹਾਂਜੀ,
ਉਹ ਕੰਠ ਤੇ ਇੱਧਰ ਗਿਆ, ਤ੍ਰਿਕੁਟੀ ਵੱਲ ਗਿਆ, ਸੰਸਾਰ ਚ ਆ ਗਿਆ, ਕੰਠ ਦੇ ਥੱਲੇ ਚਲਿਆ ਗਿਆ, ਉਧਰ ਚਲਿਆ ਗਿਆ ਦੂਏ ਪਾਸੇ।
ਗੁਰਮੁਖੀ ਵਿਰਲੇ ਕਿਨੇ ਥਾਨ ਪਾਇਆ।
ਫਿਰ ਥੱਲੇ ਗੁਰਮੁਖ ਨੇ ਜਗ੍ਹਾ ਪਾਈ ਹੈ। ਸਮਝ ਲੱਗੀ ਹੈ ਗੱਲ ਦੀ? ਤੇ ਸਮਝ ਵੀ ਲੱਗ ਗਿਆ ਤਾਂ ਪ੍ਰਾਪਤੀ ਬਹੁਤ ਔਖੀ ਹੈ।
ਥਾਨ ਹਿਰਦੇ ਨੂੰ ਕਹਿੰਦੇ ਆ ਜੀ।
ਹਾਂ, ਇਹ ਥਾਂ ਜਿਹੜਾ ਦੱਸਿਆ ਉੱਪਰ ਹਿਰਦਾ ਹੀ ਹੈ ਘਰ, ਜਿਹੜਾ ਘਰ ਹੈ ਇਹੀ ਥਾਂ ਹੈ।
ਇੱਥੇ ਪਰਮੇਸ਼ਰ ਕਾ ਥਾਨ ਕਹਿੰਦੇ ਆ, ਉਹ ਵੀ ਇਹੀ ਗੱਲ ਹੈ, ਥਾਨ ਹਿਰਦਾ ਹੀ ਹੈ, ਸਮਝੋ। ਹੈ
ਹਾਂ, ਹਿਰਦਾ ਹੀ ਹੈ। ਹਾਂਜੀ,
ਇਤ ਸਾਥ ਨਿਭਹਿ ਸਾਲਾਹੇ ਸੱਚੇ, ਹਰੀ ਸੱਚਾ ਮਨ ਵਸਾਇਂਦਾ।
ਹਾਂ, ਇਸ ਤਰੀਕੇ ਨਾਲ ਜੇ ਨਿਭਦੀ ਰਹੇ, ਚੱਲ ਗੱਲ ਚੱਲਦੀ ਰਹੇ, ਬਣੀ ਰਹੇ, ਪਿੱਛੇ ਵਿਘਨ ਕੋਈ ਨਾ ਪਵੇ, ਤਾਂ ਸਿਫਤ ਸਲਾਹ ਹੁੰਦੀ ਰਹਿੰਦੀ ਹੈ। ਅੰਦਰ ਮਨ ਟਿਕੇ ਬੈਠੇ, ਇੱਥੇ ਸਿਫਤ ਸਲਾਹ ਬੈਠ ਕੇ ਕਰੇ, ਸੱਚੇ ਹਰ ਦੇ ਨਾਲ ਸੱਚਾ ਮਨ ਹੋ ਜਵੇ, ਫਿਰ ਵਸਾਏਗਾ, ਫਿਰ ਵਸ ਜਾਂਦਾ, ਫਿਰ ਟਿਕ ਜਾਂਦਾ। ਮਨ ਵੀ ਸੱਚਾ ਹੋਵੇ, ਉਹ ਦੂਆ ਦਾ ਮੂਲ ਤਾਂ ਸੱਚਾ ਹੈ ਹੀ ਹੈ, ਹਰ ਤਾਂ ਸੱਚਾ ਹੈ ਹੀ ਹੈ। ਹਾਂ, ਹਰ ਸੱਚਾ ਮਨ ਵਸਾਏਗਾ। ਅੱਜ ਸੱਚਾ ਹੋ ਜਾਂਦਾ, ਆਪਣੇ ਮਨ ਨੂੰ ਵਸਾ ਲੈਂਦਾ, ਹਾਸਲ ਕਰ ਲੈਂਦਾ, ਝੂਠ ਵੱਲ ਨਹੀਂ ਜਾਣ ਦਿੰਦਾ ਆਪਣੇ ਮਨ ਨੂੰ। ਇਹ ਤਾਂ ਸਾਡੀ ਮਰਜ਼ੀ ਹੈ, ਅਸੀਂ ਮਾਇਆ ਵੱਲ ਜਾਣ ਦਿੰਦੇ ਹਾਂ ਮਨ ਨੂੰ, ਇਹ ਰੋਕ ਸਕਦੇ ਹਾਂ।
ਠੀਕ ਹੈ, ਇੱਥੇ ਵੀ ਜਿਹੜੀ ਟਿੱਪੀ ਦੀ ਲੋੜ ਨਹੀਂ ਹੈ, ਮਨ ਵਿੱਚ ਵਸਾਇਂਦਾ, ਇੱਥੇ ਮਨ ਵਸਾਇਂਦਾ ਲਿਖਿਆ ਹੋਇਆ। ਇੱਥੇ ਇਸ ਰਾਗ ਵਿੱਚ ਟਿੱਪੀਆਂ ਪਤਾ ਨਹੀਂ ਕਾਫੀ ਜ਼ਿਆਦਾ ਬੇਲੋੜੀਆਂ ਲੱਗੀਆਂ ਹੋਈਆਂ। ਇਤ ਸਾਥ ਨਿਭਹਿ ਸਾਲਾਹੇ, ਜਦ ਮਨ ਔਰ ਚਿੱਤ ਦਾ ਸਾਥ ਨਿਭ ਜਵੇ।
ਇਸ ਅਵਸਥਾ 'ਚ ਚਿੱਤ ਮਨ ਦਾ ਸਾਥ ਨਿਭੇ ਹੀ ਰਹਿੰਦਾ। ਕਹਿੰਦੇ ਉਹਨਾਂ 'ਚ ਲੜਾਈ ਹੁੰਦੀ ਉਹ ਨਹੀਂ, ਉਹਨਾਂ ਝਗੜਾ ਹੀ ਨਹੀਂ ਹੁੰਦਾ। ਸਿਰਫ ਸਲਾਹ ਹੁੰਦੀ ਹੈ, ਜੇ ਇਹ ਝਗੜਾ ਹੋ ਜਾਏ ਸਿਰਫ ਸਲਾਹ ਨਹੀਂ ਹੁੰਦੀ ਫਿਰ।
ਨਿਭੇ ਤਾਂ ਸਾਲਾਹੇ, ਤਾਂ ਸਿਲਸਿਲਾ ਹੋ ਸਕਦੀ ਹੈ, ਦੋਵਾਂ 'ਚ ਫਰਕ ਨਹੀਂ ਪੈਂਦਾ।
ਇਤ ਸਾਥ ਨਿਭੈ ਸਾਲਾਹੇ ਸੱਚੇ ਹਰਿ ਸੱਚਾ ਮਨ ਵਸਾਇਂਦਾ।
ਤਾਂ ਸਿਲਸਿਲਾ ਕਰਦੇ ਨੇ ਉੱਥੇ, ਤਾਂ ਟਿਕਿਆ ਰਹਿੰਦਾ ਮਨ।
ਠੀਕ ਹੈ, ਜਿਨ ਕੇ ਰਾਮ ਵਸੈ ਮਨ ਮਾਹੇ ਹੈ ਜੀ।